इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਪਰ ਤੇ ਨਾਮ ਸਰ ਆਪਣਾ ਸ਼ੁਭਨਾਮ ਮਨੀਸ਼ ਸਿੰਘ ਮਿਰਨਾਣਾ ਮਨੀ ਜੀ ਅੱਜ ਅਗ ਲੱਗੀ ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਕਿੰਨੇ ਵਜੇ ਅਗ ਲੱਗੀ ਹੈ ਸਰੇ ਤਿੰਨ ਘੰਟੇ ਤੋਂ ਜੱਦ ਲੱਗੀ ਹੈ ਤੇ ਚੌਂਕੀਦਾਰ ਦਾ ਤੁਹਾਨੂੰ ਫੋਨ ਆਇਆ ਕਿ ਅੰਦਰ ਅਗ ਲੱਗੀ ਹੋਈ ਹੈ ਜਦੋਂ ਆਈ ਅੱਥੇ ਆ ਕੇ ਡੇਟਾ ਵੀ ਬਹੁਤ ਜ਼ਿਆਦਾ ਸੀ ਵੀਪੇ ਫਾਈਬਰੇਟ ਨੂੰ ਫੋਨ ਕੀਤਾ ਤੇ ਉਸੇ ਵੇਲੇ ਫਾਈਬਰੇਟ ਆ ਗਿਆ। ਉਸੇ ਵੇਲੇ ਬਾਜਾ ਹੈ ਕਿੰਨੇ ਦਾ ਅੰਦਾਜ਼ਾ ਕੁਝ ਹੋਇਆ। ਸਰ ਇਹ ਕੈਲਕੂਲੇਸ਼ਨ ਕਰ ਰਹੇ ਆ ਅੰਦਰ ਸਟਾਕ ਚੈੱਕ ਕਰ ਰਹੇ ਆ ਤੇ ਸਟਾਫ ਬੈਠਾ ਕੋਟੈਕ ਹੋ ਰਿਹਾ। ਅਗਲਾ ਬੰਦਾ ਕੀ ਕਰਦਾ ਤੁਹਾਨੂੰ ਪਤਾ ਕੀ ਕਰਦਾ। ਸਰ ਕੁਝ ਨਹੀਂ ਕਹਿ ਸਕਦੇ ਕੁਝ ਪਤਾ ਨਹੀਂ ਹੈ ਜਦੋਂ ਆਏ ਆ ਤਾਂ ਬਹੁਤ ਜ਼ਿਆਦਾ ਅਮਲੀ ਸੀ ਹਾਂ ਜੀ ਹਾਂ ਜੀ। ਤੇ ਸਰਕਾਰ ਨੂੰ ਕੀ ਮੰਗ ਕਰਦੇ? ਰਹੀ ਮੰਗ ਹੈ ਕਿ ਜੋ ਬੈਸਟ ਹੋ ਸਕੇ ਸਾਡੇ ਲਈ। ਸਾਡਾ ਸਾਥ ਦਿਓ। ਮੈਂ رپورਟਰ ਸਵੀਨ ਕੁਮਾਰ ਆਪਣੇ ਚੈਨਲ ਦੇ ਮਾਹ ਮਾਹ ਮੰਗ ਕਰਦਾ ਹਾਂ ਕਿ ਇਹਨਾਂ ਨੂੰ ਸਤਾਵਲੋ ਵੱਤਵਾਸਾ ਦਿੱਤੀ ਜਾਵੇ ਕਿ ਆਰਥਿਕ ਬਾਲੀ ਜਿਹੜਾ ਗੱਲ ਯਹਾਂ ਮਿਲ ਸ਼ਾਹ ਹੋਇਆ ਥੋੜਾ ਜਿਹਾ ਉਹਦੇ ਕਿਤਾਬਾਂ ਦੇ ਪਰ ਫੋਟੋਸਲਿੱਪਾਂ ਇੰਨੇ ਦੇ ਵੀ ਦਿਖਾਓ ਆਪਣੇ ਸਾਹ ਸਰ ਜੀ ਆਪਣਾ ਕੀ ਨਾਮ ਤੁਹਾਡਾ ਜਿਹੜਾ ਜੀ ਬਲਦੇਵ ਸਿੰਘ ਨਾਮ ਹੈ ਸਰ ਅੱਜ ਕਿਹੜੀ ਜਗ੍ਹਾ ਤੇ ਅੱਗ ਲੱਗੀ ਤੇ ਕੀ ਜੀ ਫੋਕਲ ਬੈਂਕ ਸਾਡੇ ਦੇ ਸਾਹਮਣੇ ਲੱਗੀ ਜਾਂਦੀ ਜੀ ਤੇ ਸਿਰੇ 3:35 ਮਿੰਟ ਤੇ ਖਲਾਅ ਮਿਲੀ ਨਾਲੀ ਪੋਪਲ ਬੈਂਡ ਫੈਸਿਲੀਟੇਸ਼ਨ ਸੇਵਾ ਸੰਤੀ ਸਾਰੇ ਸ਼ਹਿਰ ਦੇ ਪੇਸ਼ਨ ਕੱਢਦੇ ਸਾਡੇ ਆਉਣ ਤੋਂ ਪਹਿਲਾਂ ਬਹੁਤ ਜ਼ਿਆਦੀ ਆਗੀ ਤੇ ਸਾਰੇ ਸ਼ਹਿਰ ਦੀਆਂ ਗੱਡੀਆਂ ਮਗਾ ਕੇ ਤੇ ਕੰਟਰੋਲ ਕੀਤਾ ਹਜੇ ਵੀ ਚੱਲ ਰਿਹਾ ਆ। ਕਿੰਨੀਆਂ ਗੱਡੀਆਂ ਸਿਰ ਪਾਣੀ ਦੀ ਲੱਗ ਚੁੱਕੀਆਂ ਹੁੰਦਾ ਕਿੰਨੀਆਂ ਗੱਡੀਆਂ ਲੱਗੀਆਂ ਜੀ। ਅੱਗ ਲੱਗਨ ਦਾ ਕੋਈ ਗਾਰ ਨਹੀਂ ਪਤਾ ਲੱਗ ਪਿਆ ਇਹ ਜੀ ਜੇ ਕੁਝ ਪਤਾ ਨਹੀਂ। ਕੀ ਇਹ ਜਾਨ ਜੋ ਗਏ ਇਸ ਚੀਜ਼ ਦੀ ਕੀ ਫੈਕਟਰੀ ਦੇ ਜਿਹੜਾ ਕਹਿ ਰਹੇ ਜਰੀਲਾ ਧੂੰਆਂ ਦੀ ਕਹਿ ਰਹੇ ਉੱਡ ਰਿਹਾ। ਸਾਰੇ ਹਲੇ ਅਫਸਰ ਸਬੰਧ ਆਏ ਆ। ਇਹਦੇ ਹੁਣ ਬਾਅਦ ਹੀ ਪਤਾ ਲੱਗੂ ਗਲਤ ਕਰਨਗੇ ਜੀ। ਕੋਈ ਜਾਣੇ ਵਾਲੀ ਨੁਕਸਾਨ ਸਰ ਇਹਦੇ ਵਿੱਚ ਨਹੀਂ ਜੀ ਮਾਲੀ ਤੇ ਚਲੋ ਉਹ ਬੜਾ ਜਾਨੀ ਕੋਈ ਨੁਸਾਨ ਇਲਾਕਾ ਦੇ ਵਾਸੀਆਂ ਦੇ ਕਾਫੀ ਮਤਲਬ ਸਹਿਮ ਦਾ ਮੋਲਡਰ ਦਾ ਮੋਲ ਬਣਿਆ ਹੈ ਕੀ ਕਹਣਾ ਜਾਓਗੇ ਦੇਖੋ ਜੀ ਤੁਹਾਹਾ ਬਹੁਤ ਜ਼ਿਆਦਾ ਯੱਕ ਬਹੁਤ ਜ਼ਿਆਦਾ ਸਹਿਮ ਦਾ ਮੋਲ ਬਣੀ ਜਾਂਦਾ ਪਰ ਉਹ ਕੰਟਰੋਲ ਹੈ ਪ੍ਰੈਸ਼ਰ ਆ ਰਿਹਾ ਸਰਕਾਰਾਂ ਨੇ ਗੋਠੇ ਭਰਾ ਲਾ ਲਓ ਦਿਓ ਦਿਓ ਅੰਗਲ ਦਿਓ ਅੰਗਲ ਗੋਠੇ ਜਾ ਕੇ ਕੀ ਕਰਦਾ ਕੋ ਬੋਲ ਰਹੀ ਆ ਪਤਾ ਹਾਂ ਬਾਕੀ ਸਹੀ ਗੱਲ ਐ ਅੰਕਲ ਉਹ ਦੇਖ سامنے ਦੇ ਦੇਖ ਲਓ ਕਿੰਨਾ ਖਾਣੀ ਦਾ سامنے ਦੇ ਰਹਾ ਨਾ ਮੀ ਟੱਕੀ ਚ ਮੈਨੂੰ ਆਹ ਮਾਈਟ ਭੇਜਣੀ ਯਾਰ ਫੋਨ ਕਰਦੇ ਤੂੰ ਵੀਡੀਓ ਪਾਈ ਨਾ ਨਾ ਰਿਹਾ ਉਹ ਕਿਸੇ ਨੂੰ ਪਾ ਤੀ ਨੂੰ ਨੂੰ ਅਿੰਦਰ ਨੂੰ ਭਾਈ ਨੂੰ ਉਹਨੂੰ ਉਹਦੀ ਵੀਡੀਓ Ya yeah. <laughs> <laughs> yeah, ਦੇ ਦੇ ਕਹਿੰਦੇ ਕਿੰਨੀਆਂ ਗੱਡੀਆਂ ਲੱਗੀਆਂ ਹੋਣੀਆਂ ਇਹਦੀਆ ਇਹ 25 ਗੱਡੀਆਂ ਲੱਗੀਆਂ ਹੋਣੀਆਂ ਜੰਦੇ ਦਾ ਹਨਾ ਇਹ ਐਨ ਸਰਕਾਰੀ ਬੰਦੇ ਨੂੰ ਲਵਾ ਨਾਲ ਉਹ ਤੇ ਇੰਟਰਵਿਊ ਲੈਣਾ ਆਈ